ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਪੰਜਾਬੀਓ, ਇੱਕ ਵਾਰੀ ਫੇਰ ਤੋਂ ਜਿਹੜਾ ਤੁਸੀਂ ਸਾਵਧਾਨ ਹੋ ਜਾਓ। ਅਗਰ ਤੁਸੀਂ ਆਪਣੇ ਵੀ ਵਹੀਕਲਾਂ ਦੇ ਵਿੱਚ ਡੀ- ਡੀਜ਼ਲ ਜਿਹੜੇ ਆ ਉਹ ਪਵਾਉਂਦੇ ਹੋ ਤਾਂ ਆਹ ਖਬਰ ਦੇਖਣਾ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਜੀ ਹਾਂ, ਮਾਮਲਾ ਜਿਹੜਾ ਨਾਭਾ ਤੋਂ ਸਾਹਮਣੇ ਆਇਆ, ਜਿੱਥੇ ਅ, ਨਕਲੀ ਡੀਜ਼ਲ, ਜੀ ਹਾਂ, ਤੁਹਾਨੂੰ ਦੱਸਿਆ ਕਿ ਨਕਲੀ ਸ਼ਰਾਬ ਤੋਂ ਬਾਅਦ ਹੁਣ ਨਕਲੀ ਡੀਜ਼ਲ ਵੀ ਜਿਹੜਾ ਉਹ ਮਾਰਕੀਟ ਦੇ ਵਿੱਚ ਆ ਗਿਆ। ਤਾਂ ਇਸ ਦਾ ਖੁਲਾਸਾ ਉਦੋਂ ਹੋਇਆ ਜਦੋਂ ਇਹ ਇਹ ਜਿਹੜੇ ਦੋ ਨੌਜਵਾਨ ਸੀਗੇ, ਇਹ ਬਾਹਰੋਂ ਲਿਆ ਕੇ ਤਾਂ ਅ, ਨਾਭਾ ਦੇ ਵਿੱਚ ਅ, ਜਿਹੜਾ ਛੇ ਤੋਂ ਸੱਤ ਰੁਪਏ ਲੀਟਰ ਜਿਹੜਾ ਆ ਉਹ ਅ, ਸਸਤਾ ਜਿਹੜਾ ਹੈ ਉਹ ਡੀਜ਼ਲ ਵੇਚਦੇ ਸਨ। ਤਾਂ ਅ, ਆਸ-ਪਾਸ ਦੇ ਜਿਹੜੇ ਵਪਾਰੀਆਂ ਵੱਲੋਂ ਇਸ ਦੀ ਜਾਂਚ ਕੀਤੀ ਗਈ, police ਨੂੰ ਕੰਪਲੇਂਟ ਕੀਤੀ ਗਈ, ਤਾਂ ਇਹ ਦੋ ਨੌਜਵਾਨ police ਦੇ ਅੜਿੱਕੇ ਆਏ। ਤਾਂ ਇਹਨਾਂ ਕੋਲ ਜਦੋਂ ਪੁੱਛਗਿੱਛ ਹੋਈ ਤਾਂ ਪਤਾ ਲੱਗਾ ਕਿ ਇਹ ਨਕਲੀ ਡੀਜ਼ਲ ਹੈ, ਜਿਹੜਾ ਕਿ ਅ, ਖੇਤਾਂ ਦੀ ਕੰਬਾਈਨਾਂ ਦੇ ਵਿੱਚ ਔਰ ਜਿਹੜੀਆਂ ਨੇ ਅ, ਖੇਤਾਂ ਦੇ ਵਿੱਚ ਟਰੈਕਟਰ ਜਿਹੜੇ ਚੱਲਦੇ ਸਨ, ਉਹਨਾਂ ਦੇ ਵਿੱਚ ਜਿਹੜਾ ਇਹ ਯੂਜ਼ ਕਰਦੇ ਸਨ। ਪਰ ਲੇਕਿਨ ਵੱਡਾ ਜਿਹੜਾ ਇਹਦਾ ਨੈ- ਨੈਕਸਸ ਜਿਹੜਾ ਆ, ਇਸ ਨੂੰ ਤੋੜਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, police ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਗਿਆ ਕਿ ਹੋ ਸਕਦਾ ਹੈ ਕਿ ਇਹਨਾਂ ਕੋਲ ਜਿਹੜੇ ਉਹ ਹੋਰ ਵੀ ਜਿਹੜੇ ਸਾਥੀ ਇਹਨਾਂ ਦੇ ਗੈਂਗ ਦੇ ਵਿੱਚ ਹੋ ਸਕਦੇ ਹਨ।
ਨੂੰ ਕੁਝ ਪਤਾ ਲੱਗਿਆ ਵੀ ਕੁਝ ਪਿਛਲੇ ਸਮੇਂ ਤੋਂ ਨਾਭੇ ਦੇ ਵਿੱਚ ਦਸ ਰੁਪਏ ਲੀਟਰ, ਸੱਤ ਰੁਪਏ ਲੀਟਰ ਸਸਤਾ ਡੀਜ਼ਲ ਕਹਿ ਕੇ ਕੋਈ ਚੀਜ਼ ਵੇਚੀ ਜਾ ਰਹੀ ਹੈ। ਤਕਰੀਬਨ ਭੱਠਿਆਂ ਤੇ ਲੋਕਲ ਕਮੈਨਾਂ ਵਾਲਿਆਂ ਦੇ ਇੱਧਰ ਉੱਧਰ ਪੈ ਰਹੇ। ਤਾਂ ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਹੈ ਦੋ ਸਵਾ ਦੋ ਰੁਪਏ ਲੀਟਰ ਹੈ, ਤਾਂ ਜੇ ਕੋਈ ਸੱਤ ਅੱਠ ਰੁਪਏ, ਦਸ ਰੁਪਏ ਸਸਤਾ ਵੇਚ ਰਿਹਾ, it means ਜਾਂ ਤਾਂ ਉਹ ਚੋਰੀ ਦਾ ਮਾਲ ਹੈ ਜੀ, ਜਾਂ ਉਹ ਡੁਪਲੀਕੇਟ ਚੀਜ਼ ਹੈ ਕੋਈ ਵੀ, ਉਹ ਡੀਜ਼ਲ ਨਹੀਂ ਹੈ। ਲੇਕਿਨ ਇਹ ਡੀਜ਼ਲ ਕਹਿ ਕੇ ਇੱਥੇ ਮਾਰਕੀਟਿੰਗ ਕਰ ਰਹੇ ਸੀ, ਵੱਡੇ ਵੱਡੇ ਟੈਂਕ ਲਾਰੀਆਂ ਭਰ ਕੇ ਇੱਥੇ ਕਈ ਨਾਭੇ ਦੇ ਭੱਠਿਆਂ ਦੇ ਪਾ ਕੇ ਕਮੈਨਾਂ ਦੇ। ਕੱਲ ਕਿਤੇ police ਵਾਲਿਆਂ ਨੇ ਇੱਥੇ ਰੋਟੀ ਦੇ ਪੁਲਾਂ ਦੇ ਨੇੜੇ ਰਾਤ ਨੂੰ ਇਹਨਾਂ ਨੂੰ ਟਰੈਕ ਕੀਤਾ ਤੇ ਇਹਨਾਂ ਦਾ ਡਰਾਈਵਰ, ਕਨੈਕਟਰ ਜਾਂ ਜਿਹੜੇ ਮਾਲਕ ਨੇ ਉਹ ਉਹਨਾਂ ਨੇ ਅਰੈਸਟ ਕੀਤੇ ਨੇ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ, ਕਿੰਨੇ ਬੰਦੇ
ਇਹ ਸਰ ਸਾਨੂੰ ਮੇਰੇ ਖਿਆਲ ਨਾਲ ਸਾਡੀ ਨੌਲੇਜ ਜੀ ਦੋ ਤਿੰਨ ਮਹੀਨੇ ਪਹਿਲਾਂ ਆਇਆ। ਤੇ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ, ਕੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ, ਇਕੱਲੇ ਬੰਦੇ ਦਾ ਇਹ ਕੰਮ ਨਹੀਂ ਹੈ, ਕੋਈ ਗਰੁੱਪ ਹੈ। ਔਰ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਵੀ ਇਹ ਕੀ ਚੀਜ਼ ਹੈ। ਇੱਕ ਹੈ ਜੀ, ਦੇਖੋ, ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਜਲਨਸ਼ੀਲ ਹੈ, ਉਹ ਇਸ ਤਰ੍ਹਾਂ ਖੁੱਲੀ ਵੇਚ ਨਹੀਂ ਸਕਦਾ, ਨਾ ਉਹ ਪਾ ਸਕਦਾ। ਹੁਣ ਭੱਠੇ ਤੇ ਕੋਈ ਇੰਸੀਡੈਂਟ ਹੋ ਜਾਵੇ ਨਾ, ਭੱਠੇ ਤੇ ਲੇਬਰ ਵੀ ਰਹਿੰਦੀ ਹੈ, ਨਾਲ ਉੱਥੇ ਬਰਨਰ ਚੱਲ ਰਹੇ ਨੇ, ਕੱਲ੍ਹ ਨੂੰ ਕੋਈ ਇੰਨੀ ਲੇਬਰ ਦਾ ਨੁਕਸਾਨ ਹੋ ਸਕਦਾ, ਅੱਗ ਲੱਗ ਸਕਦੀ ਹੈ, ਐਕਸਪਲੋਸਿਵ ਐਕਟ ਲੱਗਦਾ ਹੈ। ਦੂਜੀ ਗੱਲ ਹੈ, ਅਸੀਂ ਆਉਂਦੇ ਹਾਂ ਜੀ ਐਸੈਂਸ਼ੀਅਲ ਕਮੋਡਿਟੀ 'ਚ, ਜਿਹੜਾ ਡੀਜ਼ਲ, ਪੈਟਰੋਲ, ਪੈਟਰੋਲ ਪੰਪ ਨੇ। ਅਸੀਂ rule and regulation food supply ਦੇ ਐਨਓਸੀਆਂ ਲੈ ਕੇ ਪੰਪ ਲਾਏ।
ਉਹਦੇ ਚ ਸੈਵਨ ਸੀ ਦਾ ਵੀ ਪਰਚਾ ਬਣਦਾ ਅਗਰ ਕੋਈ ਗਲਤ ਚੀਜ਼ ਕਹਿ ਕੇ ਵੇਚ ਰਿਹਾ। ਫੋਰ ਟਵੰਟੀ ਵੀ ਹੋ ਗਈ, ਡੁਪਲੀਕੇਟ ਚੀਜ਼ ਕਹਿ ਕੇ ਵੇਚਣੀ। ਤੇ ਦੂਜੀ ਗੱਲ, ਜੇ ਕਿਸੇ ਨੇ ਉਹ ਇੰਜਣ ਉਂਜਣ ਚ ਪਾ ਲਿਆ ਤੇ ਅਗਰ ਉਹ ਜਿਹੜਾ ਹੈ ਉਹਦੀ ਗੱਡੀ ਸੀਜ਼ ਹੋ ਜੂਗੀ।
ਡੀਜ਼ਲ ਵਾਸਤੇ?
ਇਹ ਡੀਜ਼ਲ ਕਹਿ ਕੇ ਦੇ ਰਹੇ ਨੇ ਜੀ, ਡੀਜ਼ਲ ਕਹਿ ਕੇ ਦੇ ਰਹੇ ਨੇ। ਪਰ ਸਰਕਾਰ ਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ ਵੀ ਇਹਨਾਂ ਨੇ ਜੀਐਸਟੀ ਪੇ ਕੀਤਾ ਨਹੀਂ ਕੀਤਾ, ਵੈਟ ਪੇ ਕੀਤਾ ਨਹੀਂ ਕੀਤਾ, ਕਿੱਥੋਂ ਆਇਆ, ਕਿਹੜੀ ਸਟੇਟ ਤੋਂ। ਇਹ ਸਟੇਟ ਲੈਵਲ ਦੀ ਸਮਗਲਿੰਗ ਜਿਹੜੀ ਬਾਹਰੋਂ ਚੀਜ਼ ਆਈ ਹੈ ਔਰ ਇਹ ਬਹੁਤ ਕੁਝ ਹੋ ਰਿਹਾ। ਈਵਨ ਚੰਡੀਗੜ੍ਹ ਤੋਂ ਡੀਜ਼ਲ ਵੀ ਸਮਗਲ ਹੋ ਕੇ ਜਾ ਰਿਹਾ। ਚੰਡੀਗੜ੍ਹ ਚਾਰ ਪੰਜ ਰੁਪਏ ਲੀਟਰ ਸਸਤਾ ਹੈ ਜੀ, ਯੂਟੀ 'ਚ ਪੈ ਜਾਂਦਾ ਹੈ, ਆ ਕੇ ਪੰਜਾਬ ਦੇ ਇੱਧਰ ਉੱਧਰ ਵਿਕ ਜਾਂਦਾ ਹੈ। ਸਾਡੀ ਪੈਟਰੋਲੀਅਮ ਡੀਲਰੇਸ਼ਨ ਨਾਭਾ ਤੇ ਪਟਿਆਲਾ, ਅਗਰ ਸਾਡੇ ਹਲਕੇ 'ਚ ਕੋਈ ਕੰਮ ਕਰੂਗਾ ਤਾਂ ਅਸੀਂ ਤਾਂ ਐਕਸ਼ਨ ਲਵਾਂਗੇ।
ਤੁਹਾਡੇ ਬਿਜ਼ਨਸ ਤੇ ਕੀ ਇਫੈਕਟ ਪੈ ਰਿਹਾ
ਸਾਡੇ ਬਿਜ਼ਨਸ ਤੇ ਇਸ ਤਰ੍ਹਾਂ ਜੀ, ਕੱਲ ਨੂੰ ਕਿਸੇ ਨੇ ਇਹਨਾਂ ਤੋਂ ਚੇਂਜ ਪਵਾਇਆ, ਉਹ ਸਾਡੇ ਤੋਂ ਵੀ ਗੱਡੀਆਂ ਤੇਲ ਪਵਾਉਂਦੀਆਂ ਪੰਪਾਂ ਤੋਂ ਵੀ, ਤੇ ਉਹ ਕੱਲ ਨੂੰ ਨੁਕਸ ਪਏਗਾ, ਉਹ ਮੈਂ ਕਿਹਾ ਤੁਹਾਡੇ ਤੋਂ ਤੇਲ ਪਵਾਉਣਾ ਹੈ ਨਾ। ਇਹ ਤਾਂ ਦੋ ਵਾਰੀ ਵੀ ਤੁਹਾਡੇ ਇੰਜਨ ਤੇ ਤੇਲ ਪੈ ਗਿਆ, ਇੰਜਨ ਤਾਂ ਸੱਤਿਆਨਾਸ਼ ਕਰ ਦੇਗਾ।
ਕਿੰਨੇ ਹਜ਼ਾਰ ਲੀਟਰ ਫੜਿਆ ਗਿਆ?
ਇਹ ਪੂਰੀ ਗੱਡੀ ਹੈ ਜੀ, ਮੇਰੇ ਖਿਆਲ ਬਾਰਾਂ ਚੌਦਾਂ ਹਜ਼ਾਰ ਲੀਟਰ ਦੀ।
ਅੱਛਾ।
ਤੇ ਕੁਛ ਲੱਗਿਆ ਜੀ ਪਤਾ ਕਿੱਥੋਂ ਆਈ ਆ ਇਹ?
ਸਾਨੂੰ ਇਹ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ, ਤਫਤੀਸ਼ ਕਰ ਰਹੇ।
ਕਿੰਨਾ ਸਪਲਾਈ ਕਰਦੇ ਸੀ ਕਿਸੇ ਕੇ?
ਨਾਭੇ ਦੇ ਤਾਂ ਜੀ ਕਈ ਹਲਕੇ ਪਿੰਡਾਂ 'ਚ ਸਾਨੂੰ ਇਹ ਪਤਾ ਲੱਗਿਆ ਸਮਾਨੀ ਸਮੂਨੀ ਕੰਨੀ ਵੀ ਪਾ ਕੇ ਆਏ ਨੇ ਜੀ। ਲੇਲੇ ਪਟਿਆਲੇ 'ਚ ਕਾਫੀ ਕੁਝ ਕੀਤਾ। ਹਲਵਾਈ ਸਾਨੂੰ ਇਹ ਪਤਾ ਲੱਗਿਆ ਮਾਰਕੀਟਿੰਗ ਕਰਕੇ ਨਾ ਜੀ, ਬੋਤਲ 'ਚ ਸੈਂਪਲ ਲੈ ਕੇ ਨਾਭੇ ਹਲਵਾਈਆਂ ਦੇ, ਭੱਠੇ ਵਾਲਿਆਂ ਦੇ, ਕਮੈਨਾ ਵਾਲਿਆਂ ਦੇ ਵੀ ਦੇਖੋ ਜੀ, ਅਸੀਂ ਤੁਹਾਨੂੰ ਦੇਵਾਂਗੇ, ਸੱਤ ਰੁਪਏ ਸਸਤਾ ਦੇਵਾਂਗੇ, ਤੁਹਾਨੂੰ ਘਰੇ ਪਹੁੰਚਾਵਾਂਗੇ। ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ। ਮੇਰੇ ਖਿਆਲ ਜੇ ਥੋਰਲ ਇਨਕੁਆਰੀ ਹੋਵੇ ਤਾਂ ਬਹੁਤ ਵੱਡਾ ਗਰੋਹ ਹੈ ਵੀ ਮੇਰੇ ਖਿਆਲ ਪੰਜਾਬ ਲੈਵਲ ਤੇ ਕੰਮ ਚੱਲ ਰਿਹਾ।
ਇੱਥੇ ਪੰਜਾਬ 'ਚ ਚੱਲਦਾ ਹੋਣਾ, ਜਦੋਂ ਇੱਥੇ ਚੱਲ ਰਿਹਾ ਤੁਹਾਡੇ ਕੋਲ?
ਸਾਰੇ ਪੰਜਾਬ ਚੱਲ ਰਿਹਾ ਹੋਊਗਾ ਜੀ।
ਕੀ ਲੱਗਦਾ, ਮਿਲੀ ਭੁਗਤ ਨਾਲ ਸੀ ਕਿ ਇਹ?
ਦੇਖੋ ਜੀ, ਹੁਣ ਗਵਰਨਮੈਂਟ ਨੂੰ ਤਾਂ ਐਕਸ਼ਨ ਲੈਣਗੇ, ਹੈ ਨਾ ਜੀ, ਇਨਕੁਆਰੀ ਕਰਨਗੇ ਤਾਂ ਪਤਾ ਲੱਗ ਜਾਏਗਾ।
ਦੇਖੋ ਜੀ, ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਸੀ ਕਿ ਜਿਹੜੇ ਪੰਪ ਵਾਲਿਆਂ ਦੇ ਨੇੜੇ ਤੇੜੇ ਭੱਠੇ ਨੇ ਜੀ ਕਮਾਈਨ ਵਾਲੇ, ਉਹਨਾਂ ਤੇ ਇਹ ਪਾ ਰਹੇ ਸੀਗੇ ਸੱਤ ਅੱਠ ਰੁਪਏ ਸਸਤਾ। ਫਿਰ ਸਾਡੇ ਪ੍ਰਧਾਨ ਜਨੇਜਾ ਜੀ, ਸਾਡੇ ਜੀਵਨ ਜੀ ਬਿੱਟੂ ਜੀ, ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਤੇ ਆ ਕੇ ਬੇਨਤੀ ਕੀਤੀ ਵੀ ਆਹ ਆਪਣੇ ਇਲਾਕੇ 'ਚ ਹੋ ਰਿਹਾ। ਉਹਨਾਂ ਨੇ ਤੁਰੰਤ ਮੈਡਮ ਨੇ ਐਕਸ਼ਨ ਲੈਂਦਾ, ਐਸਐਚਓ ਸਦਰ ਦੀ ਡਿਊਟੀ ਲਾਈ, ਚੌਂਕੀ ਇੰਚਾਰਜ ਦੀ ਡਿਊਟੀ ਲਾਈ। ਸਾਡੇ ਲੀਡਰ ਜਿਹੜੇ ਸੁਖਜੀਤ ਜੀਵਨ ਜੀ ਨੇ, ਉਹਨਾਂ ਨੇ ਮਿਹਨਤ ਦਾ ਸਦਕਾ ਕੱਲ ਬੜੀ ਸਟਰਗਲ ਕਰਕੇ ਇਹਨਾਂ ਨੇ ਇੱਥੇ ਇਹ ਜਿਹੜਾ ਮਾਲ ਰਿਕਵਰ ਕੀਤਾ ਹੈ। ਤੁਸੀਂ ਦੇਖੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ, ਉਹ ਵੀ ਪੰਜਾਬ ਲੈਵਲ ਦੀ ਸਪਲਾਈ ਕਰਦੇ ਨੇ। ਇਹਦੇ ਚ ਵੈਟ ਵੀ ਚੋਰੀ ਹੁੰਦਾ ਹੈ ਤੇ ਐਕਸਪੋਜ਼ਰ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ। ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ, ਮੰਨ ਲਓ ਅਸੀਂ ਸਾਰੇ ਪੰਪ ਵਾਲੇ ਖੜੇ ਆ, ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਹਿੰਦਾ ਜਿੱਥੇ ਤੁਹਾਨੂੰ ਸਾਨੂੰ ਅੱਠ ਰੁਪਏ ਸਸਤਾ ਮਿਲਦਾ ਸੀ, ਤੁਹਾਡੇ ਕੋਲ ਕਿਉਂ ਲਵਾਂਗੇ? ਤੇ ਫਿਰ ਹੁਣ ਸਾਰੇ ਪੰਪਾਂ ਤੇ ਇਹ ਨਾਭੇ ਚ ਇਫੈਕਟ ਹੋ ਰਿਹਾ ਸੀ। ਫਿਰ police ਦੀ ਮਿਹਨਤ ਦਾ ਸਦਕਾ ਕੱਲ ਇਹਨਾਂ ਨੇ ਫੜ ਲਈ। ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ, ਰਾਤ ਬੈਠੇ ਰਹੇ ਇੱਥੇ ਕਾਫੀ ਚਿਰ, ਅਸੀਂ ਵੀ ਸਾਰੇ ਪੰਪ ਵਾਲੇ ਇੱਥੇ ਹੀ ਰਹੇ ਰਾਤ ਲੇਟ, ਤੇ ਫੜ ਕੇ ਇਹਨਾਂ ਨੇ ਹਲੇ ਅੱਗੋਂ ਤਫਤੀਸ਼ ਜਾਰੀ ਹੈ ਜੀ। ਅਸੀਂ ਤਾਂ ਨਾਭੇ ਸੂਚਨਾ ਦਿੱਤੀ ਹੈ, ਸਾਰੇ ਪੰਪ ਵਾਲਿਆਂ ਨੇ ਰਲ ਕੇ ਮੈਡਮ ਨੂੰ police ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਲੀਗਲ ਹੋ ਰਿਹਾ, ਨਜਾਇਜ਼, ਬਗੈਰ ਪੈਟਰੋਲ ਪੰਪ ਦੇ ਲਾਇਸੈਂਸ ਤੋਂ ਇਹ ਕਮਾਈਨ ਵਾਲਿਆਂ ਨੂੰ, ਭੱਠਿਆਂ ਵਾਲੇ ਸਾਰੇ ਪਾ ਰਹੇ ਜੀ। ਭੱਠੇ ਵਾਲਿਆਂ ਨੇ ਸਸਤਾ ਲਿੱਤਾ ਜੀ, ਜਿੱਥੇ ਅੱਠ ਰੁਪਏ ਪੰਪ ਨਾਲੋਂ ਫਰਕ ਹੈ ਤਾਂ ਭੱਠੇ ਵਾਲੇ ਆਪੇ ਹੀ ਲੈਣਗੇ।
ਜਦੋਂ ਬੱਚਿਆਂ ਨੇ ਮਿਹਨਤ ਸਦਕੇ ਇਹ ਬਹੁਤ ਐਫਰਟਸ ਕਰਕੇ ਫੜੇ ਗਏ ਨੇ। ਸਾਡੇ ਪ੍ਰਧਾਨ ਸਾਹਿਬ ਜੁਨੇਜਾ ਜੀ, ਜੀਵਨ ਜੀ, ਖੰਨਾ ਸਾਹਿਬ, ਸਾਰਿਆਂ ਨੇ ਬੜੀ ਮਿਹਨਤ ਕਰੀ। ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਇਫੈਕਟ ਹੋ ਰਿਹਾ ਸੀ। ਇਹ ਸ਼ਰੇਆਮ ਭੱਠਿਆਂ ਤੇ, ਸ਼ਰੇਆਮ ਕੰਬਾਈਨਾਂ ਵਾਲਿਆਂ ਨੇ, ਸ਼ਰੇਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ। ਔਰ ਜਿਹਨੂੰ ਅੱਠ ਰੁਪਏ ਲੀਟਰ ਇਹ ਸਸਤਾ ਮਿਲੂਗਾ, ਉਹਨੇ ਸਾਡੇ ਕੋਲ ਕੀ ਕਰਨਾ ਹੋਣਾ? ਬਾਕੀ ਇਹ ਨਕਲੀ ਆ, ਬਾਕੀ ਤਾਂ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲਵ ਹੈ। ਬਹੁਤ ਵੱਡਾ ਅਸੀਂ ਅਸੀਂ ਤਾਂ ਇਹ ਜੱਜ ਕਰ ਰਹੇ ਹਾਂ, ਸਾਡੀ ਯੂਨੀਅਨ ਇਹ ਜੱਜ ਕਰ ਰਹੀ ਹੈ, ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰੇਆਮ ਪੂਰਾ ਤੇਰਾਂ ਪੰਦਰਾਂ ਹਜ਼ਾਰ ਦਾ ਲੀਟਰ ਦਾ ਟੈਂਕ ਮੌਕੇ ਤੇ ਬਰਾਮਦ ਹੋਇਆ। ਔਰ ਮੈਡਮ ਨੇ, ਜਿਹੜੇ ਡੀਐਸਪੀ ਮੈਡਮ ਨੇ, ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਲੇਰੀ ਦੇਖੀ, ਰਾਤ ਨੂੰ ਵੀ ਉਹਨਾਂ ਨੇ ਦੋ ਵਜੇ ਤੱਕ ਸਾਡਾ ਪੂਰਾ ਸਾਥ ਯੂਨੀਅਨ ਦਾ ਦਿੱਤਾ ਔਰ ਫੜ ਕੇ ਪਰਚਾ ਦਵਾਇਆ। ਔਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਦੀ ਇਨਕੁਆਇਰੀ ਪੂਰੀ ਹੋਣੀ ਚਾਹੀਦੀ ਆ, ਕੋਈ ਕਮੀ ਨਾ ਰਹੇ। ਔਰ ਜਿਹੜਾ ਸਾਡਾ ਰੁਜ਼ਗਾਰ ਹੈ ਕਿਸੇ ਦਾ ਵੀ ਹੋਵੇ, ਦੇਖੋ ਜਿਹੜਾ ਡੀਜ਼ਲ ਇਹ ਗ- ਅਹ ਨਕਲੀ ਪਾ ਦੇਣਗੇ, ਉਹ ਕੱਲ੍ਹ ਨੂੰ ਸੀਜ਼ ਹੁੰਦੀ ਆ, ਉਹ ਸਾਡੇ ਕੋਲੋਂ ਵੀ ਪਵਾਊਗਾ, ਕੱਲ੍ਹ ਨੂੰ ਸਾਡੇ ਨਾਲ ਤਾਂ ਲੜਾਈ ਹੋਣੀ ਨਾ ਵੀ ਤੁਸੀਂ ਡੀਜ਼ਲ ਦੇਤਾ ਗਲਤ। ਇਸ ਕਰਕੇ ਮੈਂ ਤਾਂ ਇਹੀ ਮੰਗ ਕਰਦੀ ਆ ਸਾਰੀ ਯੂਨੀਅਨ, ਮੁੱਖ ਮੰਤਰੀ ਸਾਹਿਬ ਤੋਂ ਵੀ, ਸਾਰੇ ਪ੍ਰਸ਼ਾਸਨ ਤੋਂ ਵੀ, police ਅਫਸਰਾਂ ਤੋਂ ਵੀ, ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ।
ਲੈ ਜਾਊਂਗਾ ਬ੍ਰਦਰ ਮੈਂ, ਕੋਈ ਗੱਲ ਨਹੀਂ। Okay brother.
ਜੀਵਨ ਪ੍ਰਕਾਸ਼ ਪੁੱਤਰ ਬਲੈਤੀ ਰਾਮ ਵਾਸੀ ਪ੍ਰੀਤ ਵਿਹਾਰ ਨਾਭਾ ਨੇ, ਅਹ, ਇੱਕ ਸੀ- ਇਹਦੇ ਨਾਲ ਸੀਗੇ ਅਮਰਦੀਪ ਸਿੰਘ, ਇਹ ਪੈਟਰੋਲ ਪੰਪ ਦੇ ਮਾਲਕ ਨੇ, ਸਾਰੇ ਐਸੋਸੀਏਸ਼ਨ ਦੇ ਬੰਦੇ ਆਏ ਸੀਗੇ ਨਾਲ। ਉਹਨਾਂ ਨੇ ਇੱਕ ਸਾਨੂੰ ਇਤਲਾਹ ਦਿੱਤੀ ਸੀਗੀ, ਆਪਣਾ ਬਿਆਨ ਲਿਖਾਇਆ ਤੇ ਜਿਹੜੇ ਹੈਗੇ ਆ, ਇੱਕ ਤਾਂ ਹਰਦੀਪ ਸਿੰਘ ਖਹਿਰਾ ਅਹ ਪਿੰਡ ਲਾਹੌਰਾਂ ਦਾ, ਨਿਰਮਲਜੀਤ ਸਿੰਘ ਚੌਧਰੀ ਮਾਜਰੇ ਦਾ। ਇਹ ਸਾਰੇ ਨਾ ਬਾਹਰੋਂ ਤੇਲ ਲਿਆ ਕੇ ਅਹ ਸਸਤੇ ਰੇਟਾਂ ਤੇ ਭੱਠੇ ਦੇ ਭੱਠਿਆਂ ਤੇ ਸਪਲਾਈ ਕਰਦੇ ਤੇ ਤੇਲ ਵੀ ਉਹ ਦੂਜਾ ਕਹਿੰਦੇ ਵਧੀਆ ਨਹੀਂ ਹੁੰਦਾ ਹੈਗਾ ਜਿਹੜੇ ਹਿਸਾਬ ਨਾਲ ਉਹ ਦੱਸਦੇ। ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆ ਜਿਹੜੇ ਅੱਜ ਇਹ ਇਹਦੇ ਵਿੱਚ ਪੀ ਬੀ ਦਸ ਜੇ ਡੀ ਨੜਿਨਵੇਂ ਤਰਾਨਵੇਂ ਦੇ ਵਿੱਚ ਅਹ, ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆਏ ਨਾ ਇੱਧਰ ਆ ਭੋਜੂ ਵਾਲੀ ਰੋਡ, ਜੋੜੇ ਜੋੜੇ ਕੋਲ ਵਾਲੀ ਸਾਈਡ ਤੇ ਵੀ ਉੱਥੇ ਭੱਠੇ ਦੇ ਕੋਲੇ ਲੈ ਕੇ ਗੱਡੀ ਇਹ ਖੜੇ ਨੇ ਇਹਨਾਂ ਦੇ ਬੰਦੇ ਆ ਜਿਹੜੇ। ਉਹ ਸੀਗੇ ਬੰਦੇ ਜਸਵੀਰ ਸਿੰਘ ਪੁੱਤਰ ਮਕੰਦ ਸਿੰਘ ਵਾਸੀ ਪਿੰਡ ਅਚਲ ਦਾ ਹੈਗਾ, ਇਹ ਡਰਾਈਵਰ ਸੀਗਾ ਜੀ। ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮ ਪੁੱਤਰ ਜੀਤਾ ਰਾਮ ਵਾਸੀ ਪਿੰਡ ਭੀਮਬੜ, ਇਹ ਭਵਾਨੀਗੜ੍ਹ ਥਾਣੇ ਵਿੱਚ ਪੈਂਦਾ ਜੀ। ਇਹ ਦੋਨੋਂ ਬੰਦੇ ਉੱਥੇ ਗੱਡੀ ਲੈ ਕੇ ਖੜੇ ਸੀਗੇ, ਕਿਸੇ ਨੂੰ ਦੇਣ ਦੀ ਫਰਾਕ ਦੇ ਵਿੱਚ। ਉਹ ਅਸੀਂ ਰਾਉਂਡ ਅਪ ਕਰ
ਕਿੰਨੇ ਬੰਦੇ ਨੇ ਟੋਟਲ?
ਕਿੰਨਿਆਂ ਦੇ ਪਰਚਾ ਦਰਜ?
ਫਿਲਹਾਲ ਤਾਂ ਚਾਰ ਬੰਦਿਆਂ ਤੇ ਕੇਸ ਰਜਿਸਟਰ ਕੀਤਾ ਸੀ, ਪਰਚਾ ਦਰਜ ਕਰਿਆ।
ਕਿੰਨਾ ਡੀਜ਼ਲ ਫੜਿਆ ਗਿਆ?
ਇਹ ਬ੍ਰਦਰ ਫੁੱਲ ਭਰਿਆ ਹੋਇਆ ਕੈਂਟਰ, ਉਹ ਬੁਲਾਇਆ ਮੇਜਰਮੈਂਟ ਵਾਸਤੇ ਅਸੀਂ, ਜਿਹੜਾ ਸੇਲ ਅਫਸਰ ਹੁੰਦਾ ਉਹ ਸਾਨੂੰ ਰਿਪੋਰਟ ਦੇ ਉਹਦੀ ਮੇਜਰਮੈਂਟ। ਇਹਦੇ ਦੱਸਣ ਮੁਤਾਬਕ ਇਹ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਡੰਪ ਡੁੰਪ ਬਣਿਆ ਹੋਇਆ ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਉੱਥੋਂ ਲੋਡ ਕਰਕੇ ਲੈ ਕੇ ਆਏ ਸੀ। ਅਸੀਂ ਉਹ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਦੇ ਦੌਰਾਨ ਉੱਥੇ ਜਾਵਾਂਗੇ, ਜੋ ਵੀ ਹੋਊਗਾ ਜੀ ਫਰਦਰ।
ਸਰ, ਕੋਈ ਰਿਕਾਰਡ ਮਿਲਿਆ, ਬਿੱਲ ਮਿਲਿਆ ਕੋਈ ਇਸ ਤਰ੍ਹਾਂ ਦਾ?
ਨਹੀਂ, ਕੋਈ ਇਹਨਾਂ ਨੇ ਬਿੱਲ ਬੁੱਲ ਸਾਨੂੰ ਕੋਈ ਪਰਮਿਟ ਕੁਛ ਨਹੀਂ ਪੇਸ਼ ਕੀਤਾ। ਦੋ ਕਿਤੇ ਨੇ, ਜਸਵੀਰ ਸਿੰਘ ਅਹ, ਤੇ ਵਕੀਲ ਰਾਮ।
ਜਿਹੜੇ ਦੋ ਹੋਰ ਦਾ ਜ਼ਿਕਰ ਕਰ ਰਹੇ ਹੋ।
ਉਹ ਤਾਂ ਹਲੇ ਭੱਜੇ ਹੋਏ ਨੇ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ।